ਮਿਹਨਤ ਤਾਂ ਉਨੀ ਹੈ, ਬੰਦੇ ਨੂੰ ਇੰਟਰਵਿਊ ਤੇ ਗੇਟ ਤੱਕ ਤਾਂ ਲੈ ਕੇ ਜਾਣਾ ਪਊਗਾ, ਚਾਹੇ ਤੁਸੀਂ ਵੀਜ਼ਾ ਲੈਣ ਦੀ ਨੀਤ ਨਾਲ ਲੈ ਜਾਓ, ਠੀਕ ਹੈ, ਤੇ ਚਾਹੇ ਉਹਨੂੰ ਹਰਾਸ ਕਰਨ ਦੀ ਨੀਤ ਨਾਲ ਲੈ ਜਾਓ।
ਮਿਹਨਤ ਹੁੰਦੀ ਬਿਲਕੁਲ। ਹਾਂਜੀ ਹਾਂਜੀ। ਹੂੰ। ਸੋ ਦਰਸ਼ਕੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੇਰੇ ਭਰਾ ਭੈਣ ਨਾ ਪੈਂਤੀ ਪੈਂਤੀ ਲੱਖ ਰੁਪਈਆ ਚੱਕੀ ਫਿਰਦੇ ਨੇ ਯੂ ਐਸ ਏ ਜਾਣ ਲਈ, ਪਰ ਇਹਨਾਂ ਦਾ ਕਹਿਣਾ ਵੀ ਅਸੀਂ ਡੇਢ ਲੱਖ ਦੇ ਵਿੱਚ ਤੁਹਾਡਾ ਵੀਜ਼ਾ ਜੇ ਲੱਗਦਾ ਹੋਇਆ ਤਾਂ ਫਾਈਲ ਫੜਾਂਗੇ, ਨਹੀਂ ਚਿੱਟੀ ਨਾ ਗਈ।
ਬਾਈ ਜੀ ਗੱਲ ਇਹੀ ਹੈ, ਦੇਖੋ ਇਹ ਨਾ ਉਹ ਹੁੰਦਾ ਵੀ ਜਦੋਂ ਫਸ ਗਿਆ ਨਾ ਬੰਦਾ, ਉਦੋਂ ਸਾਰੇ ਦੰਦ ਪਿੱਟਦਾ, ਤਾਂ ਉਹਦੇ ਨਾਂ ਤੇ ਇਹ ਚੀਜ਼ ਦਾ ਪੈਸਾ ਖਾਧਾ ਜਾਂਦਾ।
ਹੂੰ। ਬਿਲਕੁਲ ਜੀ। ਜੀ।
ਸਾਡੇ ਕੋਲ ਅੱਜ ਤੱਕ ਕਦੇ ਵੀ ਨਹੀਂ ਹੋਇਆ ਕਿ ਯਾਰ ਇੰਟਰਵਿਊ ਦੀ ਡੇਟ ਬਲੈਕ 'ਚ ਲੈਣੀ ਪਊਗੀ, ਪੇਡ ਲੈਣੀ ਪਊਗੀ, ਜਾਂ ਫਿਰ ਇਹਦੇ ਨਾਂ ਤੇ ਮੈਂ ਕੋਈ ਪੈਸਾ ਲਿਆ ਹੋਵੇ।
ਹੂੰ ਹੂੰ। ਠੀਕ ਹੈ ਜੀ।
ਨਾ ਤਾਂ ਯੂ ਐਸ ਦੀ ਡੇਟ ਬਲੈਕ ਮਿਲਦੀ ਹੈ, ਨਾ ਪੇਡ ਮਿਲਦੀ ਹੈ, ਠੀਕ ਹੈ ਜੀ, ਨਾ ਹੀ ਕਿਸੇ ਕੋਲ ਕੋਈ ਇੱਦਾਂ ਦੀ ਪਾਵਰ ਹੈਗੀ ਹੈ ਕਿ ਤੁਹਾਨੂੰ ਡੇਟ ਬੁੱਕ ਕਰਕੇ ਦੇ ਦੂਗਾ।
ਹੂੰ। ਓਕੇ। ਹੂੰ। ਇਹ ਇਮੀਗ੍ਰੇਸ਼ਨ ਸੈਂਟਰ ਆ, ਸਕਸੈਸਫੁਲ ਚੱਲ ਰਿਹਾ ਹੈਗਾ। ਕਾਰਨ ਵੀ ਇਹਦਾ ਇਹੀ ਆ ਵੀ ਸਾਫ਼ ਜਾਂ ਤਾਂ ਹਾਂ ਗੀ ਜਾਂ ਨਾ ਗੀ, ਜੇ ਹਾਂ ਕਹਿਤੀ ਤਾਂ ਪੱਥਰ ਤੇ ਲਕੀਰ ਆ ਜੀ।
ਹੋ ਸਕਦਾ ਮੈਂ ਉਸ ਵੀਰ ਨੂੰ ਕੋਈ ਇੱਦਾਂ ਦੀ ਗੱਲ ਕਹਿ ਕੇ ਉਹ ਤੋਂ ਪੰਜ ਲੱਖ ਵੀ ਲੈ ਲੈਂਦਾ, ਕਿਉਂਕਿ ਇੱਕ ਕਲਾਇੰਟ ਦਾ ਕੋਰਾ ਕਾਗਜ਼ ਹੈ, ਆਪਾਂ ਉਹ 'ਤੇ ਕੁਛ ਵੀ ਲਿਖ ਸਕਦੇ ਹਾਂ, ਠੀਕ ਹੈ, ਉਹਨੂੰ ਕੋਈ ਵੀ ਇਨਫੋਰਮੇਸ਼ਨ ਦੱਸ ਕੇ, ਕੁਛ ਵੀ ਦੱਸ ਕੇ ਉਹ ਤੋਂ ਪੈਸੇ ਲਏ ਜਾ ਸਕਦੇ ਨੇ, ਲੈਂਦੇ ਵੀ ਨੇ, ਠੀਕ।
ਜੀ ਬਿਲਕੁਲ। ਹੂੰ। ਜੀ ਬਿਲਕੁਲ। ਹੂੰ। ਬਿਲਕੁਲ ਜੀ।
ਮੈਂ ਉਹ ਤੋਂ ਕਿਸੇ ਵੀ ਤਰੀਕੇ ਨਾਲ ਪੈਸੇ ਲੈਣਾ, ਔਰ ਮੈਨੂੰ ਪਤਾ ਕੰਮ ਬਣਨਾ ਵੀ ਨਹੀਂ, ਤਾਂ ਮੈਨੂੰ ਐਂ ਲੱਗਦਾ ਵੀ ਜਿਹੜਾ ਉਹ ਤੋਂ ਮੈਂ ਲੱਖ ਲਾਊਂਗਾ ਉਹ ਮੇਰਾ ਕਈ ਗੁਣਾ ਹੋ ਕੇ ਨਿਕਲੂਗਾ।
ਹਾਂਜੀ। ਬਿਲਕੁਲ ਜੀ।
ਕਈ ਫਾਈਲਾਂ ਇਹੋ ਜਿਹੀਆਂ ਹੁੰਦੀਆਂ ਨੇ, ਤੁਸੀਂ ਪੰਜਾਹ ਲੱਖ ਇੱਕ ਕਰੋੜ ਦੇ ਦਿਓ, ਵੀਜ਼ਾ ਹੀ ਨਹੀਂ ਲੱਗਣਾ।
ਲੱਗਣੀਆਂ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਬਹਾਦਰਗੜ੍ਹ ਖੜੇ ਆ, ਪਟਿਆਲੇ ਦੇ ਨੇੜੇ। ਇੱਕ ਵਾਰ ਫੇਰ ਆਏ ਆ T T A T immigration ਦੇ ਵਿੱਚ। ਇਹਨਾਂ ਦਾ ਦਾਅਵਾ ਗਾ ਡੇਢ ਲੱਖ ਰੁਪਏ ਦੇ ਵਿੱਚ ਅਮਰੀਕਾ ਦਾ ਵੀਜ਼ਾ ਲਗਵਾਉਂਦੇ ਨੇ। ਆਪਣੇ ਨਾਲ ਨੇ ਵੀਰ ਚਮਕੌਰ ਸਿੰਘ ਨਿਰਮਾਣ ਜੀ। ਬਹੁਤ ਸਾਰੀਆਂ ਐਸੀਆਂ ਗੱਲਾਂ ਸੀ ਜਿਹੜੀਆਂ ਇਹਨਾਂ ਨੂੰ ਫੋਨ ਤੇ ਸਵਾਲ ਕੀਤੇ ਗਏ ਕੁਛ ਕੁ ਵੀਰਾਂ ਨੇ। ਉਹ ਕਹਿੰਦੇ ਵੀ ਆਪਾਂ ਵੀਡੀਓ ਦੇ ਵਿੱਚ ਪੂਰੇ ਜਿਹੜੀ ਜਨਤਾ ਨੂੰ ਦੱਸ ਦਈਏ, ਪੂਰੇ ਲੋਕਾਂ ਨੂੰ ਦੱਸ ਦਈਏ ਵੀ ਉਹਨਾਂ ਦੇ ਹੱਲ ਕੀ ਨੇਗੇ, ਕੀ ਕੀ ਸਵਾਲ ਸੀ ਤੇ ਕੀ ਕੀ ਉਹਨਾਂ ਦੇ ਹੱਲ ਨੇ। ਇਸ ਕਰਕੇ ਅੱਜ ਗੱਲਬਾਤ ਕਰਨ ਲਈ ਮੌਜੂਦ ਆਂਗੇ। ਵੀਰ ਜੀ ਦਾ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਵਾਗਤ ਹੈ ਵੀਰ ਜੀ। ਹੋਰ ਸਿਹਤਾਂ ਠੀਕ ਨੇ ਜੀ?
ਬਾਗੋ ਬਾਗ ਬਾਈ ਜੀ, ਤੁਸੀਂ ਦੱਸੋ ਕਿਵੇਂ ਹੋ?
ਅੱਛਾ ਵੀਰ, ਬਹੁਤ ਵਧੀਆ। ਅੱਛਾ ਵੀਰ ਜੀ, ਤੁਸੀਂ ਡੇਢ ਲੱਖ ਰੁਪਏ ਦੇ ਵਿੱਚ ਅਮਰੀਕਾ ਦਾ ਵੀਜ਼ਾ ਲਗਵਾ ਰਹੇ ਹੋ, ਠੀਕ ਹੈ ਜੀ।
ਹਾਂਜੀ ਬਾਈ ਜੀ, ਬਿਲਕੁਲ ਜੀ, ਬਿਲਕੁਲ।
ਤੇ ਮੈਂ ਜਿਹੜੀ ਆਪਣੀ ਵੀਡੀਓ ਪਿਛਲੀ ਆ, ਬਹੁਤ ਲੋਕਾਂ ਨੇ ਪਸੰਦ ਕੀਤੀ ਤੇ ਪੋਜ਼ੀਟਿਵ ਕਮੈਂਟ ਆਏ ਨੇ।
ਧੰਨਵਾਦ, ਚਲੋ
ਇੱਕ ਵੀ ਫਸਟ ਟਾਈਮ ਮੈਂ ਦੇਖਿਆ ਇੱਕ ਵੀ ਨੈਗੇਟਿਵ ਕਮੈਂਟ ਨਹੀਂ ਹੈਗਾ। ਸਭ ਤੋਂ ਵੱਡੀ ਗੱਲ, ਤੁਸੀਂ ਵਧਾਈ ਦੇ ਪਾਤਰ ਹੋ।
ਧੰਨ ਭਾਗ ਬਾਈ ਜੀ, thank you ਜੀ, thank you.
ਤੇ ਕੁਛ ਕੁ ਜਿੱਦਾਂ ਤੁਸੀਂ ਕਹਿੰਦੇ ਸੀ, ਸਾਨੂੰ ਕੁਛ ਕੁ ਵੀਰ ਪੁੱਛਦੇ ਨੇ ਵੀ ਡੇਢ ਲੱਖ ਦੇ ਵਿੱਚ ਕੀ ਕੀ ਆ, ਕਿੱਦਾਂ ਕਿੱਦਾਂ ਦਾ ਉਹ ਕਿਹੜੇ ਕਿਹੜੇ ਖਰਚੇ ਨੇ। ਤੇ ਬਹੁਤੇ ਵੀਰਾਂ ਨੇ ਕਮੈਂਟ ਦੇ ਵਿੱਚ ਇਹ ਵੀ ਕਿਹਾ ਸੀ ਵੀ ਸਾਨੂੰ ਕਲੀਅਰ ਕਰੋ ਵੀ ਪੈਂਤੀ ਚਾਲੀ ਲੱਖ ਰੁਪਈਆ ਹੋਰ ਇਮੀਗ੍ਰੇਸ਼ਨ ਵਾਲੇ ਲੈਂਦੇ ਨੇ, ਤੁਸੀਂ ਇੰਨਾ ਘੱਟ ਕਿਉਂ?
ਪਹਿਲਾਂ ਤਾਂ ਬਾਈ ਜੀ ਧੰਨਵਾਦ ਹੈ ਤੁਹਾਡਾ ਦੁਬਾਰਾ ਆਉਣ ਵਾਸਤੇ, ਠੀਕ ਹੈ ਜੀ, ਤੇ ਧੰਨਵਾਦ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਪੋਜ਼ੀਟਿਵ ਰਿਵਿਊ ਦਿੱਤੇ ਨੇ, ਠੀਕ ਹੈ ਜੀ, ਕਮੈਂਟ ਕੀਤੇ ਨੇ।
ਧੰਨਵਾਦ ਜੀ।
ਤੇ ਬਹੁਤ ਜ਼ਿਆਦਾ ਇਨਕੁਆਇਰੀਜ਼ ਤੇ ਕੋਲ ਵੀ ਆਈਆਂ ਸੀਗੀਆਂ।
ਜੀ।
ਸਭ ਤੋਂ ਜ਼ਿਆਦਾ ਜਿਹੜੇ ਪੁੱਛੇ ਜਾਣ ਵਾਲੇ ਸਵਾਲ ਉਹਨਾਂ ਦੇ ਇਹੀ ਸੀਗੇ ਕਿ ਬਾਕੀ ਜਿਹੜੇ ਬੰਦੇ ਇੰਨੇ ਕੁ ਪ੍ਰੋਸੈਸ ਦਾ ਬਹੁਤ ਜ਼ਿਆਦਾ ਵੱਧ ਡਿਮਾਂਡ ਕਰਦੇ ਨੇ, ਵੀ ਤੁਸੀਂ ਉਹੀ ਚੀਜ਼ ਘੱਟ ਕਿਵੇਂ ਤੇ ਕੀ ਕਰੋਗੇ, ਸਾਡੇ ਜਿਹੜੇ ਪ੍ਰੋਸੈਸ ਹੋਣਗੇ ਅਸੀਂ ਉਹ ਕੀ ਕੀ ਕਰਾਂਗੇ।
ਹੂੰ ਬਿਲਕੁਲ ਜੀ। ਠੀਕ ਹੈ ਜੀ।
ਤਾਂ ਇਹ 'ਚ ਆਪਾਂ ਹੁਣ ਬੇਸਿਕਲੀ ਸਾਨੂੰ ਵੀ ਇਹੀ ਸੀਗਾ ਕਿ ਕਈ ਵਾਰ ਕੀ ਹੁੰਦਾ ਨਾ, ਬਹੁਤ ਸਾਰੇ ਬੰਦੇ ਦੂਰ ਤੋਂ ਕਾਲ ਕਰਦੇ ਨੇ, ਕਿਸੇ ਦੀ ਜਲੰਧਰ ਤੋਂ ਆ ਗਈ, ਮੋਗੇ ਤੋਂ ਆ ਗਈ, ਵੀ ਇੰਨੀ ਚੀਜ਼ ਵਾਸਤੇ ਜੀ ਅਸੀਂ ਵਿਜ਼ਿਟ ਕਰੀਏ, ਕੋਸ਼ਿਸ਼ ਕਰੋ ਸਾਨੂੰ ਬਹੁਤ ਚੀਜ਼ਾਂ ਫੋਨ 'ਤੇ ਦੱਸ ਦਿਓ।
ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਤਾਂ ਸਾਨੂੰ ਵੀ ਇਹੀ ਹੈ ਕਿ ਫੋਨ 'ਤੇ ਸਾਰੀਆਂ ਚੀਜ਼ਾਂ ਨਹੀਂ ਕਲੀਅਰ ਕੀਤੀਆਂ ਜਾਂਦੀਆਂ, ਜਾਂ ਤਾਂ ਐਂ ਹੋਵੇ ਕਿ ਬੰਦਾ ਮਿਲਦਾ ਜਦੋਂ ਬੈਠਦਾ, ਆਪਾਂ ਉਹ ਚੀਜ਼ 'ਤੇ ਗੱਲ ਖੁੱਲ੍ਹ ਕੇ ਕੀਤੀ ਜਾਂਦੀ ਹੈ ਬੰਦੇ ਦੀ ਫਾਈਲ ਦੇ ਅਕੋਰਡਿੰਗ।
ਬਿਲਕੁਲ। ਹੂੰ ਜੀ, ਬਿਲਕੁਲ। ਹੂੰ
ਕਈ ਫਾਈਲਾਂ ਇਹੋ ਜਿਹੀਆਂ ਹੁੰਦੀਆਂ ਨੇ, ਤੁਸੀਂ ਪੰਜਾਹ ਲੱਖ ਇੱਕ ਕਰੋੜ ਦੇ ਦਿਓ, ਵੀਜ਼ਾ ਹੀ ਨਹੀਂ ਲੱਗਣਾ ਹੈ ਨਾ।
ਲੱਗਣੀ ਹੈ ਨਹੀਂ। ਓਕੇ ਜੀ।
ਤਾਂ ਕਰਕੇ ਤਾਂ ਉਹ ਬਹਿ ਕੇ ਡਿਸਕਸ਼ਨ ਕਰਨ ਤੋਂ ਬਾਅਦ 'ਚੋਂ ਹੁੰਦਾ।
ਇੱਕ ਨਾ ਮੇਰੇ ਤੁਸੀਂ ਇੱਕ ਗੱਲ ਕਹੀ ਸੀ ਵੀ ਇੱਕ ਬੰਦਾ ਤਾਂ ਮਤਲਬ ਕਿ ਜਿਹੜੀ ਫੀਸ ਤੁਸੀਂ ਰੱਖੀ ਉਹ 'ਚ ਵੀਜ਼ਾ ਲੱਗ ਜੂਗਾ, ਇੱਕ ਤਾਂ ਚਾਹੇ ਡੇਢ ਕਰੋੜ ਲੱਗ ਜੇ ਤਾਂ ਵੀ ਨਹੀਂ ਲੱਗਦਾ।
ਹਾਂਜੀ
ਫਿਰ ਤੁਸੀਂ ਇਹੋ ਜਿਹੇ ਬੰਦੇ ਨੂੰ ਕਿਸੇ ਨੂੰ ਜਵਾਬ ਦਿੱਤਾ ਹੈਗਾ ਜੀ ਕਦੇ?
ਹਾਂਜੀ ਆ ਮੇਰੀ ਜੇ ਬਾਈ ਦੁਬਾਰੇ ਦੇਖ ਰਹੇ ਹੋਣੇ ਤਾਂ ਕੋਲ ਆਈ ਸੀ ਉਹਨਾਂ ਦੀ, ਮੋਗੇ ਮਾਨਸੇ ਵਾਲੀ ਸਾਈਡ ਤੋਂ ਸੀਗੇ ਉਹ, ਅਤੇ ਉਹਨਾਂ ਦੇ ਪਾਸਪੋਰਟ 'ਤੇ ਈ ਸੀ ਆਰ ਸੀਗੀ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਤਾਂ ਜਿਹਦੇ ਪਾਸਪੋਰਟ 'ਤੇ ਈ ਸੀ ਆਰ, ਉਹਨੂੰ ਮੈਂ ਸਟੱਡੀ ਵੀਜ਼ਾ ਕਿਵੇਂ ਲੈ ਕੇ ਦੇ ਦੂੰਗਾ?
ਨਹੀਂ ਲੈ ਕੇ ਦਿੱਤਾ ਜਾ ਸਕਦਾ।
ਵਰਕ ਪਰਮਿਟ ਕੋਈ ਕੰਪਨੀ ਤੁਹਾਨੂੰ ਇੰਟਰਨੈਸ਼ਨਲ ਲੈਵਲ 'ਤੇ ਕਿਵੇਂ ਦੇ ਸਕਦੀ ਹੈ? ਤਾਂ ਅਸੀਂ ਮਨਾ ਵੀ ਕਰ ਦਿੰਦੇ ਹਾਂ, ਮਨਾ ਕਰਤਾ ਸੀਗਾ, ਹੈਰਾਨ ਸੀਗੇ ਉਹ।
ਤੁਸੀਂ ਮਨਾ ਕਰਤਾ ਜੀ। ਵੀਰ ਜੀ, ਇੱਥੇ ਮੈਂ ਵੀ ਹੈਰਾਨ ਹੋ ਰਿਹਾ ਕਿਉਂਕਿ ਇਮੀਗ੍ਰੇਸ਼ਨ ਵਾਲੇ ਨੂੰ ਪਤਾ ਹੋਵੇ ਮੈਂ ਭੇਜ ਨਹੀਂ ਸਕਦਾ, ਪਰ ਖੰਘਣ ਨਹੀਂ ਦਿੰਦੇ, ਦੁਬਾਰੇ ਮੁੜਨ ਨਹੀਂ ਦਿੰਦੇ। ਇਹ ਤੁਸੀਂ ਕਿਉਂ ਮੁੜੀ ਜਾਂਦੇ ਫਿਰ?
ਬਾਈ ਜੀ ਆਪਣੇ ਕਮੈਂਟ ਪੋਜ਼ੀਟਿਵ ਆਉਣ ਦਾ ਰੀਜ਼ਨ ਵੀ ਇਹੀ ਹੈ।
ਠੀਕ ਹੈ ਜੀ, ਮੰਨ ਲਓ ਸਾਫ ਸੁਥਰਾ ਕੰਮ ਹੈਗਾ ਜੀ।
ਠੀਕ ਹੈ ਜੀ, ਸਾਫ ਸੁਥਰਾ ਕੰਮ ਹੈ। ਆਪਾਂ ਕਿਉਂ ਬਿਨਾਂ ਗੱਲ ਤੋਂ, ਕੋਈ ਬਾਹਲੀ ਵੱਡੀ ਰਕਮ ਨਹੀਂ ਹੁੰਦੀ।
ਹੂੰ
ਹੋ ਸਕਦਾ ਮੈਂ ਉਸ ਵੀਰ ਨੂੰ ਕੋਈ ਇੱਦਾਂ ਦੀ ਗੱਲ ਕਹਿ ਕੇ ਉਹ ਤੋਂ ਪੰਜ ਲੱਖ ਵੀ ਲੈ ਲੈਂਦਾ, ਕਿਉਂਕਿ ਇੱਕ ਕਲਾਇੰਟ ਦਾ ਕੋਰਾ ਕਾਗਜ਼ ਹੈ, ਆਪਾਂ ਉਹ 'ਤੇ ਕੁਛ ਵੀ ਲਿਖ ਸਕਦੇ ਹਾਂ।
ਜੀ, ਬਿਲਕੁਲ। ਹੂੰ ਜੀ, ਬਿਲਕੁਲ।
ਠੀਕ ਹੈ, ਉਹਨੂੰ ਕੋਈ ਵੀ ਇਨਫੋਰਮੇਸ਼ਨ ਦੱਸ ਕੇ, ਕੁਛ ਵੀ ਦੱਸ ਕੇ ਉਹ ਤੋਂ ਪੈਸੇ ਲਏ ਜਾ ਸਕਦੇ ਨੇ, ਲੈਂਦੇ ਵੀ ਨੇ।
ਹੂੰ ਬਿਲਕੁਲ ਜੀ।
ਠੀਕ, ਮੈਂ ਉਹ ਤੋਂ ਕਿਸੇ ਵੀ ਤਰੀਕੇ ਨਾਲ ਪੈਸੇ ਲੈਣਾ, ਔਰ ਮੈਨੂੰ ਪਤਾ ਕੰਮ ਬਣਨਾ ਵੀ ਨਹੀਂ, ਤਾਂ ਮੈਨੂੰ ਐਂ ਲੱਗਦਾ ਵੀ ਜਿਹੜਾ ਉਹ ਤੋਂ ਮੈਂ ਲੱਖ ਲਾਊਂਗਾ ਉਹ ਮੇਰਾ ਕਈ ਗੁਣਾ ਹੋ ਕੇ ਨਿਕਲੂਗਾ।
ਹਾਂਜੀ, ਬਿਲਕੁਲ ਜੀ। ਜੇ ਬੰਦਾ ਸੱਚ ਹੈਗਾ ਤਾਂ ਆਹ ਗੱਲ ਜ਼ਰੂਰ ਸੋਚਦਾ ਹੁੰਦਾ ਨਾ, ਬੇਈਮਾਨ ਨੇ ਤਾਂ ਸੋਚਣਾ ਨਹੀਂ ਆ ਵੀ ਦੇਖਾਂਗੇ ਫਿਰ ਬਾਅਦ ਚ ਕੀ ਆ।
ਹਾਂ, ਤਾਂ ਕੀ ਲੋੜ ਆ ਯਾਰ, ਉਹ ਨਹੀਂ ਤਾਂ ਹੋਰ ਸਹੀ, ਕੰਮ ਤਾਂ ਚੱਲ ਹੀ ਰਿਹਾ ਨਾ, ਬੰਦੇ ਤਾਂ ਆ ਹੀ ਰਹੇ ਨੇ।
ਹਾਂ ਬਿਲਕੁਲ, ਹਾਂਜੀ। ਕੰਮ ਜਦੋਂ ਸਹੀ ਕਰਾਂਗੇ ਫਿਰ ਤਾਂ ਕੰਮ ਆ ਹੀ ਜਾਣਾਗਾ।
ਤੇ ਉਹ ਬਾਈ ਦਾ ਪੋਜ਼ੀਟਿਵ ਰਿਵਿਊ ਇੰਨਾ ਸੀਗਾ, ਉਹਨੂੰ ਮਨਾ ਕਰਨ ਤੋਂ ਬਾਅਦ ਕਹਿੰਦਾ ਬਾਈ ਜੀ ਮੇਰੇ ਕੋਲ ਜਿਹੜਾ ਰੈਫਰੈਂਸ ਹੈ ਮੈਂ ਤੁਹਾਨੂੰ ਦਊਂਗਾ।
ਹੂੰ ਠੀਕ ਹੈ ਜੀ। ਮੰਨ ਲਓ ਖੁਸ਼ ਹੋ ਗਿਆ ਉਹ ਬੰਦਾ ਵੀ ਯਾਰ ਬੰਦੇ ਨੇ ਸੱਚੀ ਗੱਲ ਕਹਿਤੀ, ਲੁਕੋ ਨਹੀਂ ਰੱਖਿਆ, ਹਨਾ ਜੀ।
ਖੁਸ਼ ਹੋ ਗਿਆ। ਤੇ ਤੁਸੀਂ ਇਹ ਦੇਖੋ ਵੀ ਮਨਾ ਕਰਨ ਤੋਂ ਬਾਅਦ ਵੀ ਮੇਰਾ ਬੰਦੇ ਨਾਲ ਇੱਕ ਰਿਸ਼ਤਾ ਜੁੜ ਗਿਆ, ਤੇ ਜਿਹੜਾ ਹਾਂ ਕਰਕੇ ਮੈਂ ਖਰਾਬ ਕਰਨਾ ਸੀਗਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ। ਦਰਸ਼ਕੋ, ਗੱਲ ਇਹ ਆ ਵੀ ਬਾਈ ਦੀ ਇਹਨਾਂ ਦਾ ਜਿਹੜਾ ਇਹ ਇਮੀਗ੍ਰੇਸ਼ਨ ਸੈਂਟਰ ਆ ਸਕਸੈਸਫੁਲ ਚੱਲ ਰਿਹਾ ਹੈਗਾ। ਕਾਰਨ ਵੀ ਇਹਦਾ ਇਹੀ ਆ ਵੀ ਸਾਫ਼ ਜਾਂ ਤਾਂ ਹਾਂ ਗੀ ਜਾਂ ਨਾ ਗੀ, ਜੇ ਹਾਂ ਕਹਿਤੀ ਤਾਂ ਪੱਥਰ ਤੇ ਲਕੀਰ ਆ ਜੀ, ਹਨਾ ਜੀ।
ਅਸੀਂ ਹੰਡਰਡ ਪਰਸੈਂਟ ਕੋਸ਼ਿਸ਼ ਕਰ, ਦੇਖੋ ਕੋਈ ਵੀ ਚੀਜ਼ ਹੈ ਬਾਈ ਜੀ, ਮੇਰਾ ਇਮੀਗ੍ਰੇਸ਼ਨ ਹੈ, ਠੀਕ ਹੈ, ਸਟਾਫ ਆਉਂਦਾ ਹੈ, ਠੀਕ ਹੈ, ਸਾਰਾ ਕੁਛ ਹੁੰਦਾ।
ਹੂੰ ਠੀਕ ਹੈ ਜੀ।
ਤੁਸੀਂ ਦੇਖਿਆ ਛੋਟੇ ਛੋਟੇ ਬੱਚੇ ਹੁਣ ਅਸੀਂ ਸਾਈਡ 'ਤੇ ਛੱਡ ਕੇ ਬੈਠੇ ਹਾਂ, ਹੈ ਨਾ।
ਬਿਲਕੁਲ ਜੀ।
ਤੇ ਮੈਂ ਕਿਉਂ ਨਹੀਂ ਚਾਹੂੰਗਾ ਕਿ ਵੀਜ਼ਾ ਆਵੇ?
ਬਿਲਕੁਲ ਜੀ।
ਸਾਰਿਆਂ ਦੇ ਪੇਟ ਪਾਲਣੇ ਨੇ।
ਠੀਕ ਹੈ, ਮੈਂ ਹੰਡਰਡ ਪਰਸੈਂਟ ਕੋਸ਼ਿਸ਼ ਕਰੂੰਗਾ ਨਾ ਕਿ ਵੀਜ਼ਾ ਆਵੇ, ਕਿਉਂਕਿ ਜਦੋਂ ਵੀਜ਼ਾ ਆਉਂਦਾ ਤੁਹਾਡਾ ਪ੍ਰੋਫਿਟ ਡਬਲ ਹੁੰਦਾ, ਤੁਹਾਡੀ ਆਰਗੈਨਿਕ ਪ੍ਰਮੋਸ਼ਨ ਹੁੰਦੀ, ਅਗਲਾ ਚਾਰ ਬੰਦਿਆਂ ਨੂੰ ਦੱਸਦਾ, ਤੇ ਮਿਹਨਤ ਤਾਂ ਉਨੀ ਹੈ।
ਹੂੰ ਬਿਲਕੁਲ। ਹੂੰ ਚਾਰ ਨੂੰ ਲੈ ਕੇ ਆਊਗਾ ਜੀ, ਮਿਹਨਤ ਬਿਲਕੁਲ।
ਬੰਦੇ ਨੂੰ ਇੰਟਰਵਿਊ ਤੇ ਗੇਟ ਤੱਕ ਤਾਂ ਲੈ ਕੇ ਜਾਣਾ ਪਊਗਾ, ਚਾਹੇ ਤੁਸੀਂ ਵੀਜ਼ਾ ਲੈਣ ਦੀ ਨੀਤ ਨਾਲ ਲੈ ਜਾਓ, ਠੀਕ ਹੈ, ਤੇ ਚਾਹੇ ਉਹਨੂੰ ਹਰਾਸ ਕਰਨ ਦੀ ਨੀਤ ਨਾਲ ਲੈ ਜਾਓ, ਲੈ ਕੇ ਤਾਂ ਜਾਣਾ ਹੀ ਪਊਗਾ, ਕੰਮ ਤਾਂ ਉਨਾ ਹੀ ਆ,
ਹਾਂਜੀ ਹਾਂਜੀ। ਹੂੰ ਬਿਲਕੁਲ ਜੀ, ਤੁਹਾਡਾ ਕੰਮ ਓਨਾ ਹੀ ਆ, ਤੁਹਾਡਾ ਕੰਮ ਬਿਲਕੁਲ ਬਚੂ ਫੇਰ ਕੁਛ ਜੇ ਕੰਮ ਹੋ ਜਾਊਗਾ, ਹਨਾ ਜੀ।
ਬਚੂ ਫਿਰ।
ਅੱਛਾ ਵੀਰ ਜੀ, ਇੱਕ ਗੱਲ ਹੋਰ ਸੱਚ ਮੇਰੇ ਦਿਮਾਗ 'ਚ ਆਈ, ਜਿਵੇਂ ਹੁਣ ਤੁਸੀਂ ਦੱਸਿਆ ਵੀ ਦਸ ਹਜ਼ਾਰ ਡਾਲਰ ਤੋਂ ਫੀਸ ਸਟਾਰਟ ਹੁੰਦੀ ਆ ਯੂਨੀਵਰਸਿਟੀਆਂ ਦੀ, ਵਧੀਆ ਯੂਨੀਵਰਸਿਟੀਆਂ ਦੀ, ਫਿਰ ਇੰਨੀ ਕੁ ਫੀਸ ਇਕੱਠੀ ਭਰਨੀ ਪਊਗੀ ਸਾਰੀ ਉਹ?
ਹਾਂਜੀ ਬਾਈ ਜੀ, ਹੁਣ ਤੱਕ ਕੀ ਹੈ ਨਾ, ਜਿਵੇਂ ਹੁਣ ਅਗਸਤ ਇਨਟੇਕ ਲਈ ਸਟੂਡੈਂਟ ਗਏ ਨੇ, ਯੂਨੀਵਰਸਿਟੀਆਂ ਨੇ ਅਲਾਉ ਕੀਤਾ ਕਿ ਤੁਸੀਂ ਵਿਦਆਊਟ ਫੀਸ ਟਰੈਵਲ ਕਰ ਲਓ, ਤਾਂ ਉਹਨਾਂ ਨੂੰ ਫੀਸ ਭਰ ਕੇ ਜਾਣ ਦੀ ਲੋੜ ਨਹੀਂ ਪਈ।
ਹੂੰ ਜੀ। ਓਕੇ। ਹੂੰ ਓਕੇ।
ਬਹੁਤ ਸਾਰੀਆਂ ਹੁਣ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਇੱਥੇ, ਉੱਥੇ ਜਾ ਕੇ ਯੂਨੀਵਰਸਿਟੀ ਨੇ ਇੱਥੇ ਸ਼ੋਅ ਕੀਤਾ ਕਿ ਪੰਜ ਹਜ਼ਾਰ ਡਾਲਰ ਹੈ, ਠੀਕ, ਉੱਥੇ ਜਾ ਕੇ ਉਹਨਾਂ ਤੋਂ ਛੇ ਹਜ਼ਾਰ ਡਾਲਰ ਭਰਾ ਲਿਆ,
ਹੂੰ ਹੂੰ ਠੀਕ ਹੈ ਜੀ।
ਠੀਕ ਹੈ। ਉਹ ਚੀਜ਼ਾਂ ਐਤਕੀ ਨਵੀਆਂ ਨਿਕਲ ਕੇ ਆਈਆਂ ਨੇ ਜਿਹੜੀਆਂ ਸਾਡੀ ਨਿਗਾਹ 'ਚ ਆਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਤਾਂ ਬਚ ਗਏ ਕਿ ਸਾਡਾ ਕਿਸੇ ਯੂਨੀਵਰਸਿਟੀ ਨਾਲ ਕਮਿਸ਼ਨ ਨਾ ਹੋਣ ਕਰਕੇ ਅਸੀਂ ਸਾਫ਼ ਸੁਥਰੇ ਸੀਗੇ।
ਹੂੰ
ਸਟੂਡੈਂਟ ਨੂੰ ਪਤਾ ਸੀ ਕਿ ਜਿਹੜੀ ਡੀਲ ਕੀਤੀ ਹੈ ਯੂਨੀਵਰਸਿਟੀ ਨੇ ਮੇਰੇ ਨਾਲ ਡਾਇਰੈਕਟ ਕੀਤੀ ਹੈ।
ਠੀਕ ਹੈ ਜੀ।
ਆਉਣ ਵਾਲੇ ਟਾਈਮ 'ਚ ਕੋਈ ਰੂਲ ਚੇਂਜ ਹੋ ਜਾਣ, ਠੀਕ ਹੈ, ਗੌਰਮੈਂਟ ਕੁਛ ਇੱਦਾਂ ਦੇ ਰੂਲ ਕਰ ਦੇਵੇ ਕਿ ਜੀ ਨਹੀਂ ਜੀ, ਹੁਣ ਜਿਵੇਂ ਅੱਗੇ ਆਉਣਾ, ਠੀਕ ਹੈ ਜੀ, ਕਿ ਜੈਨ ਇਨਟੇਕ ਆਊਗਾ, ਵੀ ਜੈਨ ਇਨਟੇਕ ਦੇ ਵਿੱਚ ਤਾਂ ਜਿਹੜਾ ਬੰਦਾ ਜਾਊਗਾ ਉਹਨੂੰ ਪੂਰੀ ਫੀਸ ਪੇ ਕਰਕੇ ਹੀ ਜਾਣਾ ਪਊਗਾ, ਤਾਂ ਉੱਥੇ ਬਾਈ ਜੀ ਆਪਾਂ ਕੁਛ ਨਹੀਂ ਕਰ ਸਕਦੇ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ। ਓਕੇ ਜੀ।
ਐਟ ਪ੍ਰੈਜ਼ੈਂਟ ਇਹੋ ਜਿਹਾ ਮਾਹੌਲ ਹੈਗਾ ਕਿ ਆਪਾਂ ਬਿਨਾਂ ਫੀਸ ਟਰੈਵਲ ਕਰ ਸਕਦੇ ਹਾਂ ਜੇ ਤੁਹਾਡੀ ਯੂਨੀਵਰਸਿਟੀ ਅਲਾਉ ਕਰਦੀ ਹੈ।
ਓਕੇ ਜੀ, ਮੰਨ ਲਓ ਇਹ ਉਹਨਾਂ ਦੇ ਹੱਥ ਆ ਜੀ।
ਹਾਂਜੀ, ਉਹਨਾਂ ਦੇ ਹੱਥ ਹੈ ਬਿਲਕੁਲ।
ਠੀਕ। ਅੱਛਾ ਨਿਰਮਾਨ ਸਾਹਿਬ, ਇੱਕ ਜਿੱਦਾਂ ਹੁਣ ਬਹੁਤੇ ਬੱਚਿਆਂ ਦੀ ਰਿਫਿਊਜ਼ਲ ਆਈ ਹੁੰਦੀ ਹੈ ਅਮਰੀਕਾ ਦੀ ਲਾ ਲਓ, ਯੂ ਐਸ ਏ ਦੀ, ਉਹਨਾਂ ਦਾ ਕੋਈ ਹੱਲ ਹੈਗਾ ਤੁਹਾਨੂੰ ਮਿਲਣਾ ਹੀ ਉਹ?
ਹਾਂਜੀ, ਦੇਖੋ ਆਪਾਂ ਉਦੋਂ ਤੱਕ ਯੂ ਐਸ ਦਾ ਵੀਜ਼ਾ ਅਪਲਾਈ ਕਰ ਸਕਦੇ ਹਾਂ, ਟਰਾਈ ਕਰ ਸਕਦੇ ਹਾਂ, ਜਦ ਤੱਕ ਜਾਂ ਫਿਰ ਯੂ ਐਸ ਸਾਨੂੰ ਬੈਨ ਨਹੀਂ ਕਰਦਾ ਜਾਂ ਫਿਰ ਵੀਜ਼ਾ ਨਹੀਂ ਦਿੰਦਾ, ਜਾਂ ਤਾਂ ਪੱਕੀ ਹਾਂ ਜਾਂ ਪੱਕੀ ਨਾ, ਉਦੋਂ ਤੱਕ ਆਪਾਂ ਟਰਾਈ ਕਰ ਸਕਦੇ ਹਾਂ।
ਠੀਕ ਹੈ ਜੀ। ਹੂੰ ਜਾਂ ਪੱਕੀ ਨਾ।
ਦੇਖੋ ਤੁਹਾਡੇ ਕਿਸੇ ਵੀ ਬੰਦੇ ਨੇ ਯੂ ਐਸ ਦੇ ਵਿੱਚ ਇੱਕ ਯੂਨੀਵਰਸਿਟੀ 'ਚ ਪ੍ਰੋਸੈਸ ਕੀਤਾ, ਮੈਨੂੰ ਨਹੀਂ ਪਤਾ ਉਹਨਾਂ ਨੇ ਉਹ ਯੂਨੀਵਰਸਿਟੀ ਨਾਲ ਕੀ ਡੀਲ ਕੀਤੀ ਹੈ, ਠੀਕ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਜੇ ਸਟੂਡੈਂਟ ਆਪਣੀ ਪੂਰੀ ਫਾਈਲ ਜੈਨੂਅਨ ਪ੍ਰੋਸੈਸ ਵਾਲੀ ਮੇਰੇ ਕੋਲ ਲੈ ਕੇ ਆਊਗਾ ਤਾਂ ਆਪਾਂ ਦੇਖ ਸਕਦੇ ਹਾਂ ਕਿ ਐਸੇ ਕਿਹੜੇ ਰੀਜ਼ਨ ਸੀਗੇ ਜਿਹਦੇ ਕਰਕੇ ਸਾਨੂੰ ਵੀਜ਼ਾ ਨਹੀਂ ਮਿਲਿਆ, ਤਾਂ ਉਹ ਦੁਬਾਰੇ ਪ੍ਰੋਸੈਸ ਕਰ ਸਕਦਾ।
ਹੂੰ ਠੀਕ ਹੈ ਜੀ। ਓਕੇ।
ਉਹਦੇ ਲਈ ਤੁਹਾਡੇ ਕੋਲ ਡੀ ਐਸ ਵਨ ਸਿਕਸਟੀ ਕੰਪਲੀਟ ਹੋਣਾ ਚਾਹੀਦਾ, ਤੁਹਾਡੀ ਆਈ ਟਵੰਟੀ ਹੋਣੀ ਚਾਹੀਦੀ ਹੈ, ਤੁਹਾਡੀ ਫੈਮਿਲੀ ਦੀ ਬਿਜ਼ਨਸ ਡਿਟੇਲ ਜਾਂ ਫੰਡ ਡਿਟੇਲ ਤੁਹਾਡੇ ਕੋਲ ਹੋਣੀ ਚਾਹੀਦੀ ਹੈ।
ਹੂੰ ਹੂੰ ਠੀਕ ਹੈ। ਇੱਕ ਹੋਰ ਗੱਲ ਜੀ, ਜਿੱਦਾਂ ਹੁਣ ਅੱਜ ਇੱਕ ਬਹੁਤ ਵੱਡਾ ਗੇਮ ਚੱਲ ਰਹੀ ਹੈ ਮੈਨੂੰ ਲੱਗਦਾ ਡੇਟਾਂ ਵਾਲੀ, ਹੈ ਨਾ ਜੀ?
ਇਹ ਚੱਲ ਹੀ ਰਹੀ ਹੈ ਜੀ। ਹਾਂਜੀ ਬਿਲਕੁਲ ਬਾਈ ਜੀ, ਗੱਲ ਇਹੀ ਹੈ, ਦੇਖੋ ਇਹ ਨਾ ਉਹ ਹੁੰਦਾ ਵੀ ਜਦੋਂ ਫਸ ਗਿਆ ਨਾ ਬੰਦਾ ਉਦੋਂ ਸਾਰੇ ਦੰਦ ਪਿੱਟਦਾ, ਤਾਂ ਉਹਦੇ ਨਾਂ 'ਤੇ ਇਹ ਚੀਜ਼ ਦਾ ਪੈਸਾ ਖਾਧਾ ਜਾਂਦਾ।
ਮੈਨੂੰ ਲੱਗਦਾ ਵੀ ਇਹ ਗੇਮ ਹੀ ਆ ਇਕੱਲੀ ਜੀ, ਤੁਸੀਂ ਇਹ 'ਤੇ ਕੀ ਕਹੋਗੇ? ਹੂੰ ਬਿਲਕੁਲ ਜੀ। ਜੀ।
ਸਾਡੇ ਕੋਲ ਅੱਜ ਤੱਕ ਕਦੇ ਵੀ ਨਹੀਂ ਹੋਇਆ ਕਿ ਯਾਰ ਇੰਟਰਵਿਊ ਦੀ ਡੇਟ ਬਲੈਕ 'ਚ ਲੈਣੀ ਪਊਗੀ, ਪੇਡ ਲੈਣੀ ਪਊਗੀ, ਜਾਂ ਫਿਰ ਇਹਦੇ ਨਾਂ 'ਤੇ ਮੈਂ ਕੋਈ ਪੈਸਾ ਲਿਆ ਹੋਵੇ।
ਹੂੰ ਹੂੰ ਠੀਕ ਹੈ ਜੀ।
ਨਾ ਤਾਂ ਯੂ ਐਸ ਦੀ ਡੇਟ ਬਲੈਕ ਮਿਲਦੀ ਹੈ, ਨਾ ਪੇਡ ਮਿਲਦੀ ਹੈ, ਠੀਕ ਹੈ ਜੀ, ਨਾ ਹੀ ਕਿਸੇ ਕੋਲ ਕੋਈ ਇੱਦਾਂ ਦੀ ਪਾਵਰ ਹੈਗੀ ਹੈ ਕਿ ਤੁਹਾਨੂੰ ਡੇਟ ਬੁੱਕ ਕਰਕੇ ਦੇ ਦੂਗਾ।
ਹੂੰ ਓਕੇ। ਹੂੰ ਠੀਕ ਹੈ ਜੀ।
ਇੱਕ ਪ੍ਰੋਸੈਸ ਹੈ, ਜਿਵੇਂ ਸਭ ਨੂੰ ਮਿਲੂਗੀ ਉਵੇਂ ਤੁਹਾਨੂੰ ਵੀ ਮਿਲੂਗੀ।
ਠੀਕ ਹੈ ਜੀ।
ਜੇ ਤਾਂ ਤੁਹਾਨੂੰ ਆਉਂਦਾ ਤੁਸੀਂ ਈਜ਼ੀ ਕਰ ਲਓਗੇ, ਜੇ ਦੂਜੇ ਬੰਦੇ ਨੂੰ ਆਉਂਦਾ ਉਹ ਤੁਹਾਡੇ ਤੋਂ ਪੈਸੇ ਲੈ ਲੂਗਾ।
ਹੂੰ ਬਿਲਕੁਲ। ਜਿੱਦਾਂ ਹੁਣ ਅਗਲੀਆਂ ਕਲਾਸਿਸ ਕਦੋਂ ਸ਼ੁਰੂ ਹੋਣੀਆਂ ਨੇ, ਮੰਨ ਲਓ ਵੀ ਕਿਹੜੇ ਮੰਥ ਤੱਕ ਤੁਸੀਂ ਹੁਣ ਨਵੇਂ ਵੀਜ਼ੇ ਜਿਹੜੇ ਆਉਣੇ ਆ, ਉਹ ਬੱਚੇ ਕਦੋਂ ਆਉਣ ਤੇ ਕਦੋਂ ਤੁਸੀਂ ਭੇਜ ਸਕਦੇ ਹੋ?
ਜਿਹੜਾ ਬਾਈ ਜੀ ਹੁਣ ਅੱਗੇ ਆ ਰਿਹਾ ਜੈਨ ਇਨਟੇਕ ਹੈ, ਠੀਕ ਹੈ ਜੀ।
ਹਾਂਜੀ।
ਜੈਨ ਇਨਟੇਕ ਲਈ ਵੀ ਅਸੀਂ ਇੱਕ ਫਿਕਸ ਦਾ ਟਾਈਮ ਰੱਖਿਆ ਹੋਇਆ, ਕਿਉਂਕਿ ਰੈਪੂਟੇਟਿਡ ਯੂਨੀਵਰਸਿਟੀ ਆਈ ਟਵੰਟੀ ਨੂੰ ਡੇਢ ਤੋਂ ਦੋ ਮਹੀਨਾ ਲਾਉਂਦੀ ਹੈ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਸੀਂ ਦੇਖੋ ਵੀ ਜਿੰਨੀ ਛੇਤੀ ਆਪਾਂ ਆਪਦੀ ਫਾਈਲ ਦਾ ਪ੍ਰੋਸੈਸ ਸ਼ੁਰੂ ਕਰਾਂਗੇ, ਠੀਕ, ਅਸੀਂ ਚਾਹੁੰਦੇ ਹੁੰਦੇ ਹਾਂ ਕਿ ਨਵੰਬਰ ਤੋਂ ਪਹਿਲਾਂ ਪਹਿਲਾਂ ਸਾਡੇ ਹੱਥ 'ਚ ਆਈ ਟਵੰਟੀ ਹੋਵੇ, ਕਿਉਂਕਿ ਨਵੰਬਰ ਦਸੰਬਰ 'ਚ ਇੰਟਰਵਿਊ ਸ਼ੁਰੂ ਹੋਣੀ ਹੈ।
ਹੂੰ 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 ਓਕੇ ਜੀ। ਮੰਨ ਲਓ ਮੰਨ ਲਓ ਅੱਜ ਸਵੇਰ 'ਚ ਆ ਜਾਣ ਜਿਹਨੇ ਜਿਹੜੇ ਜਾਣਾ ਚਾਹੁੰਦੇ ਨੇ।
ਦੇਖੋ ਪੰਦਰਾਂ ਵੀਹ ਸਤੰਬਰ ਤੋਂ ਬਾਅਦ ਚੋਂ ਆਉਣ ਦਾ ਕੋਈ ਫਾਇਦਾ ਨਹੀਂ, ਰਿਸਕ ਜ਼ੋਨ ਹੈ।
ਠੀਕ ਹੈ, ਫਿਰ ਨੈਕਸਟ ਇਨਟੇਕ ਤੇ ਆ।
ਫਿਰ ਤੁਸੀਂ ਕਹੋਗੇ ਨੈਕਸਟ ਇਨਟੇਕ ਤੇ।
ਠੀਕ ਹੈ।
ਬਿਲਕੁਲ
ਇੱਕ ਵੀਰ ਜੀ ਵੱਡੀ ਗੱਲ ਆ, ਜਿੱਦਾਂ ਬਹੁਤੇ ਵੀਰਾਂ ਦਾ ਹੁੰਦਾ ਹੈਗਾ, ਤੁਸੀਂ ਦੱਸਿਆ ਮੈਨੂੰ ਵੀ ਮੈਂ ਮੇਰੇ ਮਿਸਿਜ ਇੱਥੇ ਦੇ ਹੈਡ ਨੇ, ਓਨਰ ਨੇ, ਹੈਡ ਨੇ, ਤੇ ਮਿਲਣ ਕਿਹਨੂੰ ਆ ਕੇ ਬਹੁਤੇ ਵੀਰ ਫਿਰ ਕਹਿਣਗੇ ਵੀ ਮੈਂ ਨਿਰਮਾਣ ਸਾਹਿਬ ਨੂੰ ਮਿਲਣਾ ਜੀ।
ਓਨਰ ਨੇ, ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਘੱਟ ਹੁੰਦੇ ਹੋ ਇੱਥੇ।
ਹੁਣ ਹੁੰਦਾ ਵੀ ਇੱਦਾਂ ਬਾਈ ਜੀ, ਤੁਹਾਡੀ ਗੱਲ ਟੋਕਦਾ ਮੈਂ, ਹੁੰਦਾ ਵੀ ਇੱਦਾਂ।
ਹਾਂ।
ਦੇਖੋ ਕੀ ਹੁੰਦਾ, ਆਪਾਂ ਜਦੋਂ ਵੀ ਸਾਹਮਣੇ ਮਿਲੇ ਆ ਹਨਾ, ਆਪਾਂ ਦੋਨੇ ਮਿਲੇ ਆ, ਤਾਂ ਸਭ ਨੂੰ ਐਂ ਲੱਗਦਾ ਕਿ ਯਾਰ ਅਸੀਂ ਇਸ ਬੰਦੇ ਨੂੰ ਮਿਲੀਏ ਜਾਂ ਸਰ ਨੂੰ ਮਿਲੀਏ।
ਹੂੰ ਬਿਲਕੁਲ ਜੀ। ਹੂੰ ਹੂੰ
ਬੇਸਿਕਲੀ ਮੈਂ ਕਲੀਅਰ ਕਰਦਾ ਕਿ ਵੀ ਮੈਂ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਮੇਰਾ ਇਮੀਗ੍ਰੇਸ਼ਨ ਨਾਲ ਕੋਈ ਲਿੰਕ ਵੀ ਨਹੀਂ, ਮੈਂ ਗੌਰਮੈਂਟ ਜੋਬ ਵਾਲਾ ਬੰਦਾ, ਮੇਰੇ ਮਿਸਿਸ ਦਾ ਇਮੀਗ੍ਰੇਸ਼ਨ ਹੈ, ਠੀਕ ਹੈ।
ਠੀਕ ਹੈ ਜੀ। ਬਿਲਕੁਲ। ਹੂੰ ਠੀਕ ਹੈ ਜੀ। ਹੂੰ
ਤਾਂ ਮੋਸਟਲੀ ਤੁਹਾਨੂੰ ਉਹੀ ਮਿਲਦੇ ਨੇ।
ਬਿਲਕੁਲ।
ਜਦੋਂ ਕੋਈ ਇੱਦਾਂ ਦੀ ਇਨਫੋਰਮੇਸ਼ਨ ਸ਼ੇਅਰ ਕਰਨੀ ਪੈਂਦੀ ਹੈ ਜਾਂ ਕੁਛ ਵੀ ਕਰਨਾ ਪੈਂਦਾ ਤਾਂ ਹਮੇਸ਼ਾ ਮੇਰੇ ਦੋ ਬੱਚੇ ਨੇ ਛੋਟੇ ਛੋਟੇ ਜਿਹੇ, ਹੁਣ ਤੁਸੀਂ ਦੇਖ ਚੁੱਕੇ ਹੋ ਨਾ ਵੀ ਉਹ ਬੱਚੇ ਫੜ ਕੇ ਬੈਠੇ ਹੁੰਦੇ ਨੇ,
ਹੂੰ ਬਿਲਕੁਲ ਬਿਲਕੁਲ, ਮੈਂ ਦੇਖਿਆ। ਹਾਂਜੀ ਹਾਂ, ਉਹ ਬੱਚਿਆਂ ਨੂੰ ਫੜ ਕੇ ਇੱਥੇ ਗੱਲ ਨਹੀਂ ਕਰ ਸਕਦੀ ਕੈਮਰੇ ਸਾਹਮਣੇ।
ਇੰਨਾ ਗੱਲ ਨਹੀਂ ਕਰ ਸਕਦੇ, ਤਾਂ ਕਰਕੇ ਮੈਨੂੰ ਅੱਗੇ ਆਉਣਾ ਪੈਂਦਾ।
ਹਾਂ ਜੀ ਹਾਂ।
ਜਦੋਂ ਵੀ ਕੋਈ ਵੀ ਵੀਰ ਆਉਂਦਾ, ਠੀਕ ਹੈ ਜੀ, ਮੈਂ ਸਲਾਹ ਦੇਣ ਲਈ ਜਾਂ ਉਹਨਾਂ ਦੀ ਜਿੰਨੀ ਹੈਲਪ ਕਰਨ ਲਈ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਉਹਨਾਂ ਦੇ ਕੰਟੈਕਟ 'ਚ ਆ ਸਕਾਂ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਦੇ ਮਾਲਕ ਮੇਰੇ ਵਾਈਫ ਨੇ ਅਤੇ ਹਮੇਸ਼ਾ ਉਹੀ ਮਿਲਦੇ ਨੇ ਜਾਂ ਫਿਰ ਸਾਡੇ ਕੋਲ ਸਟਾਫ ਹੈਗਾ, ਠੀਕ ਹੈ।
ਠੀਕ ਹੈ ਜੀ। ਮੰਨ ਲਓ ਵੀ ਅੱਛਾ, ਸਟਾਫ ਤੋਂ ਕਾਲਿੰਗ ਟਾਈਮ ਵੀ ਦੱਸ ਦਿਓ ਜੀ ਵਿੱਚ। ਹੁਣ ਆਪਣੀਆਂ ਗੁੱਡੀਆਂ ਕਹਿ ਰਹੀਆਂ ਸੀ, ਕੁੜੀਆਂ ਕਹਿੰਦੀ ਰਾਤ ਨੂੰ ਦਸ ਵਜੇ ਵੀ ਫੋਨ ਆ ਜਾਂਦਾ ਕਈ ਵਾਰੀ, ਹੈ ਨਾ ਜੀ?
ਇਹ ਇਹ ਪਤਾ ਕੀ ਹੈ ਬਾਈ ਜੀ, ਕਾਫੀ ਨਾ ਇਮੀਗ੍ਰੇਸ਼ਨ ਸ਼ਾਮ ਨੂੰ ਪੰਜ ਛੇ ਵਜੇ ਨੰਬਰ ਬੰਦ ਕਰ ਦਿੰਦੀਆਂ ਨੇ, ਸਾਡੇ ਚੌਵੀ ਘੰਟੇ ਫੋਨ ਓਪਨ ਹੁੰਦੇ ਨੇ।
ਬਿਲਕੁਲ ਜੀ। ਓਕੇ ਜੀ।
ਬਟ ਬੇਨਤੀ ਇਹ ਕਰਦੇ ਹਾਂ ਬਾਈ ਜੀ ਵੀ ਸਾਰੇ ਪਰਿਵਾਰਾਂ ਵਾਲੇ ਆ ਵੀ ਸਾਨੂੰ ਲਾਸਟ ਪੰਜ ਛੇ ਵਜੇ ਤੱਕ ਕਾਲ ਕੀਤੀ ਜਾਵੇ, ਉਹ ਤੋਂ ਬਾਅਦ 'ਚੋਂ ਹਾਂ ਅਗਰ ਤੁਸੀਂ ਮੇਰੀ ਵੀਡੀਓ ਕਦੇ ਵੀ ਦੇਖ ਰਹੇ ਹੋ, ਤੁਹਾਡੇ ਦਿਮਾਗ 'ਚ ਕੋਈ ਵੀ ਸਵਾਲ ਆਉਂਦਾ, ਗੱਲ ਆਉਂਦੀ ਹੈ, ਤੁਸੀਂ ਸਾਨੂੰ WhatsApp 'ਤੇ ਵੋਇਸ ਮੈਸੇਜ ਛੱਡ ਦਿਓ, ਜਦੋਂ ਵੀ ਵਿਹਲੇ ਹੋਵਾਂਗੇ ਤੁਹਾਨੂੰ ਜ਼ਰੂਰ ਬੈਕ ਕਾਲ ਕਰ ਲਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂ। ਜੀ।
ਬਟ ਐਂ ਵੀ ਰਾਤ ਨੂੰ ਗਿਆਰਾਂ ਵਜੇ ਕੋਲ, ਬਾਰਾਂ ਵਜੇ ਕੋਲ ਔਖਾ ਹੋ ਜਾਂਦਾ, ਸਾਰੇ ਸਾਡੇ ਕੋਲ ਬੱਚੇ ਲੱਗੇ ਹੋਏ ਨੇ ਜੀ।
ਠੀਕ। ਬਿਲਕੁਲ ਜੀ। ਹਾਂਜੀ, ਬੱਚੇ ਬਿਲਕੁਲ ਪਰਿਵਾਰਾਂ ਵਾਲੇ ਨੇ।
ਹਾਂਜੀ, ਛੇ ਵਜੇ।
ਮਾਰਨਿੰਗ ਦਸ ਤੋਂ ਜੀ ਪੰਜ, ਲਾਸਟ ਛੇ ਤੁਸੀਂ ਕਾਲ ਕਰ ਸਕਦੇ ਹੋ ਭਾਰਤੀ ਟਾਈਮ ਅਨੁਸਾਰ। ਅਤੇ ਜਿਹੜੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹਦੇ ਲਈ ਤੁਸੀਂ ਸੰਪਰਕ ਨੰਬਰ ਤਾਂ ਦੇ ਹੀ ਦਿੱਤੇ, ਟਾਈਮ ਵੀ ਦੱਸਤਾ ਅਤੇ ਕਰ ਸਕਦੇ ਹੋ ਗੱਲਬਾਤ। ਹਾਂਜੀ ਹਾਂਜੀ
ਇੱਕ ਬਾਈ ਜੀ ਗੱਲ ਤੁਹਾਡੀ ਟੋਕਦਾ ਵਿੱਚ, ਸਭ ਤੋਂ ਬੈਸਟ ਹੈ ਕਿ ਆਪਾਂ ਪਹੁੰਚੀਏ ਯਾਰ, ਮਿਲ ਕੇ ਗੱਲ ਕਰੀਏ ਜਿਹੜੀ on table.
ਜੀ। ਮਿਲ ਕੇ face to face to face.
ਦੇਖੋ ਕੀ ਹੋਊਗਾ, ਇੱਕ ਗੇੜਾ ਹੀ ਪਊਗਾ ਯਾਰ ਪਟਿਆਲੇ ਤੱਕ ਦਾ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਪਰ ਕਿੰਨੀ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਫੇਸ ਟੂ ਫੇਸ ਬਹਿ ਕੇ ਲੈ ਸਕਦੇ ਹਾਂ, ਜਿਹੜੀ ਫੋਨ ਤੇ ਨਾ ਦਿੱਤੀ ਜਾ ਸਕਦੀ।
ਹੂੰ
ਹੁਣ ਆਪਾਂ ਜੇ ਇਹ ਗੱਲ ਫੋਨ ਤੇ ਕਰਦੇ, ਕਿੰਨੇ ਕੁ ਸੈਟੀਸਫਾਈ ਹੋਣਾ ਸੀਗਾ?
ਨਹੀਂ ਹੋਣਾ ਸੀ।
ਕਿੱਥੇ ਆਪਾਂ ਨੂੰ ਮਿਲ ਕੇ ਜਾ ਕੇ ਪਤਾ ਲੱਗਦਾ ਕਿ ਇੱਕ ਪੋਜ਼ਿਟਿਵ ਦਾ ਪਤਾ ਲੱਗਦਾ ਵੀ ਠੀਕ ਹੈ ਯਾਰ, ਬੰਦੇ ਜੈਨੂਇਨ ਵੀ ਨੇ ਜਾਂ ਨਾ। ਫੋਨ ਤੇ ਤਾਂ ਹਰ ਇੱਕ ਬੰਦਾ ਹੀ ਸਹੀ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂ। ਸੋ ਦਰਸ਼ਕੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੇਰੇ ਭਰਾ ਭੈਣ ਨਾ ਪੈਂਤੀ ਪੈਂਤੀ ਲੱਖ ਰੁਪਈਆ ਚੱਕੀ ਫਿਰਦੇ ਨੇ ਯੂ ਐਸ ਏ ਜਾਣ ਲਈ, ਪਰ ਇਹਨਾਂ ਦਾ ਕਹਿਣਾ ਵੀ ਅਸੀਂ ਡੇਢ ਲੱਖ ਦੇ ਵਿੱਚ ਤੁਹਾਡਾ ਵੀਜ਼ਾ ਜੇ ਲੱਗਦਾ ਹੋਇਆ ਤਾਂ ਫਾਈਲ ਫੜਾਂਗੇ, ਨਹੀਂ ਚਿੱਟੀ ਨਾ ਗਈ। ਪਹਿਲਾਂ ਵੀ ਕੀਤੀ ਹੈ ਤੇ ਕਰਦੇ ਰਹਾਂਗੇ। ਜੇ ਫੜ ਲਈ ਤਾਂ ਸੌ ਪਰਸੈਂਟ ਸਾਡੇ ਵੱਲੋਂ ਕੋਸ਼ਿਸ਼ ਹੋਊਗੀ। ਕੀ ਕਹਿਣਾ, ਜੇ ਤੁਹਾਡੇ ਕਿਸਮਤ 'ਚ ਹੀ ਨਹੀਂ ਹੈਗਾ ਫਿਰ ਦਿੱਕਤ ਆ ਸਕਦੀ ਹੈ ਨਾ ਜੀ, ਤੇ ਉਹ ਹੋ ਸਕਦਾ ਕਈ ਵਾਰੀ, ਪਰ ਉੱਥੇ ਤੁਹਾਡਾ ਇਹ ਨੁਕਸਾਨ ਵੀ ਨਹੀਂ ਹੋਣ ਦਿੰਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਨੂੰ ਪਤਾ ਲੱਗ ਜੇ ਜਿਹਨੇ ਜਾਣਾ ਵੀ ਪੈਂਤੀ ਨਹੀਂ ਡੇਢ ਲੱਖ ਨਾਲ ਸਰ ਜੂਗਾ, ਹਨਾ ਜੀ। ਸੋ ਧੰਨਵਾਦ ਵੀਰ ਜੀ, ਕੀਮਤੀ ਸਮਾਂ ਦਿੱਤਾ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਖਾਸ ਕਰਕੇ ਮੈਂ ਦੇਖਿਆ ਤੁਸੀਂ ਬੱਚਿਆਂ ਨੂੰ ਛੱਡ ਕੇ ਆਉਣਾ ਸੀ ਘਰ, ਹਨਾ ਜੀ, ਮੇਰੇ ਕਰਕੇ ਰੋਕੇ ਘਰੋਂ ਵੀ ਫੋਨ ਆ ਰਹੇ ਨੇ।
ਹਾਂਜੀ,
ਬਹੁਤ ਬਹੁਤ ਧੰਨਵਾਦ ਤੁਸੀਂ।
ਤੁਸੀਂ ਵੀ ਮੈਨੂੰ ਲੱਗਦਾ ਇਹਨਾਂ ਐਂਟਰੀ ਦੇ ਟਾਈਮ ਤੇ ਹੀ ਆ ਗਏ ਸੀਗੇ। ਬਿਲਕੁਲ ਬਿਲਕੁਲ।
ਬਿਲਕੁਲ ਤੁਸੀਂ, ਹਾਂ ਜੀ, ਧੰਨਵਾਦ ਵੀਰ ਜੀ।
ਚਲੋ ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ।